ਪੰਜਾਬ 'ਚ ਨਸ਼ੇ ਦੇ Nexus ਨੂੰ ਤੋੜਨ ਲਈ ਇੱਕ situ ਯੂਨਿਟ ਤਿਆਰ ਕੀਤੀ ਗਈ ਹੈ ਔਰ ਇਸ situ ਯੂਨਿਟ ਦੇ ਤਹਿਤ, ਕਿਉਂਕਿ Special Task Force Intelligence and Technical Unit ਜਿਸ ਦੀ ਫੁੱਲ ਫਾਰਮ ਹੈ, ਔਰ ਇਹ ਖਾਸ ਕਰਕੇ ਟੈਕਨੀਕਲੀ ਡੀਲ ਕਰੇਗੀ, ਜੋ ਕਿ ਪੰਜਾਹ ਜਣੇ ਦੀ ਇੱਕ ਪੂਰੀ ਟੀਮ ਹੈ ਜੋ ਇੱਕ ਯੂਨਿਟ ਐਸਟੈਬਲਿਸ਼ ਕੀਤੀ ਗਈ ਹੈ। ਔਰ ਇਹ ਤਸਵੀਰਾਂ ਵੀ ਉਸੇ ਯੂਨਿਟ ਦੀਆਂ ਨੇ ਜੋ ਕਿ ਮੋਹਾਲੀ ਦੇ ਇੰਟੈਲੀਜੈਂਸ ਹੈੱਡਕੁਆਟਰ ਜੋ ਪੰਜਾਬ ਪੁਲਿਸ ਦਾ ਹੈ, ਉਸ ਦੇ ਅੰਦਰ ਐਸਟੈਬਲਿਸ਼ ਕੀਤੀ ਗਈ ਹੈ। ਔਰ ਇਹ ਖਾਸ ਕਰਕੇ ਜੋ ਜਿਸ ਤਰੀਕੇ ਦੇ drugs ਦੇ ਕੇਸਿਸ ਆਉਂਦੇ ਨੇ, ਇਨਸੀਡੈਂਟ ਆਉਂਦੇ ਨੇ, ਉਹ ਕੌਣ ਲੋਕ ਨੇ, ਟੈਕਨੀਕਲੀ ਉਹ ਕਿੱਥੇ ਕਿੱਥੇ ਜੁੜੇ ਹੋਏ ਨੇ, ਕਿਹੜੀ ਕਿਹੜੀ ਐਪਸ ਦਾ ਇਸਤੇਮਾਲ ਕਰਦੇ ਨੇ, ਇੰਟਰਸਟੇਟ ਜਾਂ ਇੰਟਰਨੈਸ਼ਨਲੀ ਉਹਨਾਂ ਦੇ ਕਿਸ ਤਰੀਕੇ ਦੇ ਲਿੰਕ ਨੇ, ਤਾਂ ਉਸ ਪੂਰੇ ਡੇਟੇ ਨੂੰ ਮੇਨਟੇਨ ਕਰਨ ਲਈ, ਉਸ ਨੂੰ ਐਨਾਲਾਈਜ਼ ਕਰਨ ਲਈ ਔਰ ਅੱਗੇ ਕਾਰਵਾਈ ਕਰਨ ਲਈ ਇਹ ਲੈਬ ਜਿਹੜੀ ਹੈ ਉਹ ਇੱਕ ਮਦਦ ਜ਼ਰੂਰ ਹੈ। ਹਾਲਾਂਕਿ ਇਸ ਤੋਂ ਪਹਿਲਾਂ ਇਹ ਅ, ਇਸ ਤਰੀਕੇ ਦੀ ਯੂਨਿਟ ਸੀਗੀਆਂ, ਬਟ ਉਹ ਛੋਟੇ ਸਕੇਲ ਤੇ ਸੀਗੀਆਂ, ਪਰ ਹੁਣ ਇਸ ਨੂੰ ਵੱਡੇ ਤੌਰ ਤੇ ਐਸਟੈਬਲਿਸ਼ ਕਰਕੇ ਇੱਕ ਡੇਟਾ ਜ਼ਰੂਰ ਮੇਨਟੇਨ ਕੀਤਾ ਜਾਏਗਾ। ਔਰ ਇਹ ਅ, ਕਿਉਂਕਿ ਪੰਜਾਬ ਦੇ ਅੰਦਰ ਖਾਸ ਕਰਕੇ ਅ, ਜਿਸ ਤਰੀਕੇ ਦੇ Nexus ਹੈ, drugs ਨੂੰ ਲੈ ਕੇ ਇੱਕ ਵੱਡਾ ਚੈਲੰਜ ਹੈ, ਔਰ ਵੱਡੀ ਉਸ ਤੋਂ ਵੱਡਾ ਚੈਲੰਜ ਇਹ ਹੋ ਜਾਂਦਾ ਸੀ ਕਿ ਟੈਕਨੀਕਲੀ ਕਿਵੇਂ ਡੀਲ ਕੀਤਾ ਜਾਏ। ਕੋਈ WhatsApp use ਕਰਦਾ ਹੈ, ਕੋਈ ਸਿਗਨਲ ਐਪ ਯੂਜ਼ ਕਰਦਾ ਹੈ ਔਰ ਜੰਗੀ ਐਪ ਕੋਈ ਯੂਜ਼ ਕਰਦਾ ਹੈ, ਅਲੱਗ-ਅਲੱਗ ਤਰੀਕੇ ਦੀਆਂ ਨਵੀਂ-ਨਵੀਆਂ ਚੀਜ਼ਾਂ ਨੇ, ਤਾਂ ਉਸ ਨੂੰ ਡੀਲ ਕਰਨ ਲਈ, ਉਸ ਨੂੰ ਉਸ ਚੇਨ ਨੂੰ ਤੋੜਨ ਲਈ ਖਾਸ ਕਰਕੇ ਅ, ਇੱਕ ਟੈਕਨੀਕਲ ਯੂਨਿਟ ਐਸਟੈਬਲਿਸ਼ ਕੀਤੀ ਗਈ ਹੈ ਜੋ ਕਿ ਇਸ ਡਾਟੇ ਨੂੰ ਐਨਾਲਾਈਜ਼ ਕਰੇਗੀ, ਉਸ ਤੇ ਕੰਮ ਕਰੇਗੀ ਔਰ ਇਸ ਚੇਨ ਨੂੰ, ਇਸ Nexus ਨੂੰ ਤੋੜਨ ਦਾ ਕੰਮ ਵੀ ਕਰੇਗੀ। ਕੈਮਰਾ ਪਰਸਨ ਚਾਂਦੀ ਰਾਮ ਨਾਲ ਅਮਨ ਭਾਰਦਵਾਜ, Punjab Tak।